ਹੈਲੋ, ਹਾਂ, ਉਹ ਠੇਕੇ ਤੇ ਲਾਉਣੀ ਆ ਜ਼ਮੀਨ ਹਲੇ। ਹਾਂ, ਆਏ ਆ ਤਿੰਨ ਚਾਰ ਘਰ ਤਾਂ ਆ ਗਏ ਯਾਰ, ਬਾਕੀ ਦੇਖਦੇ ਆ ਕੀ ਰੇਟ ਰੂਟ ਕੀ ਨਿਕਲਦਾ, ਫਿਰ ਕਰਾਂਗੇ ਗੱਲਬਾਤ। ਹਾਂ ਹਾਂ, ਦੱਸਾਂਗੇ ਤੈਨੂੰ, ਕੋਈ ਨਹੀਂ। ਹਾਂ, ਠੀਕ ਹੈ, ਚਲੋ ਓਕੇ। ਉਹ ਕਿਵੇਂ ਬਾਹਲੀ ਨਿਖਰਿਆ ਫਿਰਦਾ ਹੈਂ?
ਸਹੁਰੀ ਗਿਆ ਸੀ ਚਾਚਾ, ਤੈਨੂੰ ਪਤਾ ਹੀ ਨਹੀਂ।
ਉਹ ਮੈਨੂੰ ਕੀ ਪਤਾ ਸਹੁਰੀ ਗਿਆ ਤੂੰ, 4 ਦਿਨ ਹੋ ਗਏ ਆਇਆ ਨਹੀਂ।
ਮੈਂ ਘਰੇ ਚਾਚੀ ਨੂੰ ਦੱਸ ਕੇ ਗਿਆ, ਤੈਨੂੰ ਨਹੀਂ ਪਤਾ। ਕੱਖ ਮੈਂ ਪਾਇਆ ਆ।
ਅੱਛਾ, ਕੱਖ ਪਾਇਆ, ਫਿਰ ਹੁਣ ਕਿਵੇਂ ਕਰੀਏ ਜ਼ਮੀਨ ਦਾ? ਸਾਰੀ ਕਰ ਲੈਨੇ ਐਤਕੀ।
ਜ਼ਮੀਨ ਸਾਰੀ ਛੁਰੀ ਨਹੀਂ ਕਰਦੇ।
ਕਿਉਂ?
ਉਹ ਸਾਹਮਣੇ ਨਹੀਂ ਫਿਰ।
ਉਹ ਲੱਖ ਰੁਪਇਆ ਤੈਨੂੰ ਦੇਈ ਜਾਂਦੇ ਆ ਯਾਰ, ਹੁਣ ਜੇ ਸਾਰੀ ਕਰ ਲਾਂਗੇ ਐ ਕੀ ਹੁੰਦਾ ਹੈਗਾ?
ਨਾ, ਮੈਨੂੰ ਛਰੀ ਛੁਰੀ ਜਾਣਾ ਪਊ, ਨਹੀਂ ਪਤਾ ਉੱਥੇ ਰਹਿਣਾ ਪੈ ਜੇ।
ਫਿਰ ਉਹ ਪਹਿਲਾਂ ਹੀ ਠੇਕੇ ਦੀ ਦੇ ਦਈਏ।
ਨਾ, ਪਹਿਲਾਂ ਨਹੀਂ ਤਾਂ ਕਰਾਂਗੇ, ਪਰ ਚਾਰ ਬੀਜ ਕੇ ਜਦੋਂ ਮੀਂਹ ਪੈਣ ਲੱਗ ਗਿਆ ਫਿਰ ਉਹਦਾ ਝੋਨਾ ਲਾ ਦਿਆਂਗੇ ਉੱਥੇ।
ਹੂੰ। ਚਲ ਉਹ ਤਾਂ ਕਰ ਦਿਆਂਗੇ, ਝੋਨਾ ਲਾ ਦਿਆਂਗੇ। ਮੈਂ ਜਿਹੜੀ ਪਹਿਲਾਂ ਠੇਕੇ ਤੇ ਫਿਰ ਉਹਦਾ ਹੁਣ ਉਹਨਾਂ ਨੂੰ ਦੇ ਦਈਏ ਠੇਕੇ ਤੇ, ਫਿਰ ਨਹੀਂ ਕਰਦਾ।
ਹਾਂ, ਉਹ ਤਾਂ ਉਹਨਾਂ ਨੂੰ ਹੀ ਦੇ ਦੇ, ਹੁਣ ਠੇਕਾ ਬਹੁਤ ਹੋਇਆ ਪਿਆ।
ਉਹ ਠੇਕਾ ਦਾ ਮੈਨੂੰ ਪਤਾ ਹੋਇਆ ਪਿਆ ਮੈਨੂੰ।
ਹਾਂ, ਕਣਕ ਮਹਿੰਗੀ ਹੋ ਗਈ।
ਹਾਂ, ਉਹ ਤਾਂ ਤੇਰੀ ਮੈਂ ਗੱਲ ਮੰਨਦਾ। ਚੱਲ ਫਿਰ ਮੈਂ ਉਹਨਾਂ ਨੂੰ ਆਮ ਮਿਲ ਕੇ ਜਦੋਂ ਉਹਨਾਂ ਨਾਲ ਕਰੂੰ ਰਾਇ ਬੜੀ, ਕੀ ਕਹਿੰਦੇ ਨੇ ਉਹ।
ਐਂ ਕਰ ਲਈ ਫਿਰ।
ਉਹ ਦੋਨੇ ਹੀ ਕਹਿੰਦੇ ਸੀਗੇ, ਉਹ ਵੀ ਕਹਿੰਦਾ ਜੀ, ਕਹਿੰਦਾ ਮੈਨੂੰ ਦੇ ਦੇ ਸਾਰੀ ਪੰਡਤ,
ਪੁੱਛ ਲਈ, ਪੁੱਛ ਲਈ, ਇਹ ਰੇਟ ਵਧਾਉਣਗੇ,
ਤੇ ਉਹ ਭਜਨ ਕਹਿੰਦਾ ਸੀ ਮੈਂ ਲੈਣੀ ਆ ਠੇਕੇ ਤੇ। ਉਹਨਾਂ ਦੀ ਅੜਫਾਸ ਨਾਲ ਹੀ ਆਪਾਂ ਫਿਰ ਰੇਟ ਵੱਧ ਚੱਕ ਦਿਆਂਗੇ।
ਰੇਟ ਵਧਾਉਣਗੇ ਵੀ ਉਹ।
ਵੱਧ ਆਪੀ ਵਧਾਉਣਗੇ, ਉਹ ਤਾਂ ਪਤਾ ਹੀ ਹੈ।
ਹਾਂ, ਘਟੀ ਨਾ ਤੂੰ।
ਨਾ ਨਾ, ਆਪਾਂ ਕਿਉਂ ਘਟਾਂਗੇ, ਉਹ ਅੜਫਾਸ ਚ ਵਧਾਉਣਗੇ, ਦੋਨੇ ਫਿਰਦੇ ਆ ਜ਼ਮੀਨ ਲੈਣ ਨੂੰ।
ਬਸ ਠੀਕ ਆ, ਠੀਕ ਆ। ਕੁਛ
ਤੇ ਇਹ ਤੂੰ ਆਪਣੀ ਗੌਰ ਨਾਲ ਕਰਿਆ ਕਰਨ ਵਾਲੇ, ਮੈਂ ਤੈਨੂੰ ਦੱਸਾਂ ਇਹ ਚੰਗੀ।
ਮਾਰੀ ਬਾਲੀ ਗੌਰ ਆ।
ਹਾਂ, ਕਾਹਦੀ ਗੌਰ ਹੈ ਤੇਰੀ?
ਮੈਂ ਤੂੰ ਮੱਛਾਂ ਦੇਖ ਜਾ ਕੇ, ਨਾਗ ਵਰਗੀਆਂ ਬਣਾਤੀਆਂ ਨਵਾਂ ਨਵਾਂ
ਇਹ ਚਾਰ ਚਾਰ ਦਿਨ ਸਹੁਰਿਆਂ ਤੋਂ ਨਹੀਂ ਮੁੜਦਾ, ਬਣਾਤੀਆਂ ਨਾਗ ਵਰਗੀਆਂ ਮੈਸਾਂ।
ਉਹ ਬਣਾ ਕੇ ਚਾਚੀ ਨੂੰ ਪੁੱਛ ਜਰਾ।
ਚੱਲ ਫਿਰ ਦੇਖਦੇ ਆ, ਮੈਂ ਕਰੂੰਗਾ ਗੱਲਬਾਤ, ਤੇ ਮੈਂ ਚਾਹ ਚੂ ਲੈ ਕੇ ਆਉਣਾ, ਫਿਰ ਮੈਂ ਜਾਣਾ।
ਆਹ ਉਹਨਾਂ ਨੇ ਤਾਂ ਮੈਨੂੰ ਚਾਹ ਲਿਆ ਦੀ ਤੇ ਜੇ ਜੇ ਮੜਾ ਜਾ
ਹਾਂ, ਤੇ ਉਹ ਜੇ ਹੋਇਆ ਚੱਕ ਲਿਆਉਂਗਾ, ਕੋਈ ਨਹੀਂ, ਉਹ ਤੋਂ ਬਿਨਾਂ ਤਾਂ ਚੱਲਦੇ ਹੀ ਨਹੀਂ, ਮੈਨੂੰ ਪਤਾ ਲਿਆਉਂ ਕੋਈ ਨੀ।
ਉਹ ਆਥਣ ਦਾ ਟਾਈਮ ਆ। ਇਹਨੇ ਤਾਂ ਮੈਂ ਤੜਕੇ ਵਾਲੀ ਤੂੜੀ ਹੁਣੀ ਪੈ ਜੂ ਮੱਝਾਂ ਨੂੰ।
ਉਹ ਪਾ ਦੀ, ਮੈਂ ਲਿਆਉਂਗਾ, ਜੇ ਨਾ ਮਿਲਿਆ ਫਿਰ ਦੂਜੀ ਲਿਆਵਾਂ, ਉਹ ਚਿੱਟੇ ਰੰਗ ਵਾਲੀ।
ਹਾਂ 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 ਹਾਂ, ਫੇਰ ਮਿੰਟ ਮਾਰਿਆ ਮੈਂ ਮਿੰਟ ਮਾਰ, ਮੈਂ ਇੱਥੇ ਕੋਈ ਦੇਖਦਾ ਸਬਜ਼ੀ ਕਿੱਥੋਂ।
ਹਾਂ, ਉਹ ਲਿਆਉਂਗਾ, ਉਹ ਵਧੀਆ ਹੁੰਦੀ ਹੈ। ਚੱਲ ਠੀਕ ਆ, ਮੈਂ ਜਾਣਾ ਫਿਰ। ਠੀਕ ਹੈ, ਕਰ ਲੈ ਫਿਰ।
ਰੁਕੀ ਬਾਈ ਨਛੱਤਰ ਸਿੰਘ, ਰੁਕੀ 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 ਰੁਕੀ, ਇੱਕ ਮਿੰਟ ਗੱਲ ਕਰਨੀ ਹੈ।
ਹੋਰ ਕੀ ਹਾਲ ਚਾਲ ਆ?
ਠੀਕ ਠਾਕ, ਠੀਕ ਠਾਕ, ਵਧੀਆ। ਮੇਰੇ ਸਾਲ ਦਾ 60 ਸਾਲ ਤੇ ਹੋ ਗਏ ਹੁਣ ਤਾਂ। ਹਾਂ, ਤੇ ਆ ਵੀ ਟੱਪਿਆ ਜਾਂਦਾ।
ਹੋਰ ਕਿਵੇਂ ਹੋਈ ਫਸਲ ਬੜੀ?
ਵਧੀਆ ਹੋ ਗਈ, ਠੀਕ ਹੋ ਗਈ।
ਹੋਰ ਕਿਵੇਂ ਦਾਣੇ ਦੂਣੇ?
ਤੇ ਹੋਰ ਸੁਣਾ, ਪਰਿਵਾਰ ਠੀਕ ਹੈ?
ਹਾਂ ਹਾਂ, ਵਧੀਆ ਵਧੀਆ।
ਜ਼ਮੀਨ ਦਾ ਐਤਕੀ ਕਿਵੇਂ ਕਰਿਆ?
ਜ਼ਮੀਨ ਯਾਰ ਪੰਡਤ ਵੀ ਕਹਿੰਦਾ ਸੀ ਲੈਣ ਨੂੰ, ਤੇ ਦੇਖ ਤੂੰ ਵੀ ਲੈਣੀ ਆ ਜ਼ਮੀਨ। ਹੁਣ ਦੇਖ ਲੈ ਵੀ ਤੇਰੇ ਕੋਲੇ ਸੀਗੀ 70 ਨੂੰ ਗਾਹਾਂ, ਮਾੜਾ ਮੋਟਾ 10 ਵੀ ਗਾਹਾਂ ਨੂੰ।
ਗੱਲ ਦੇਖ, ਆਪਾਂ ਜੱਟ ਭਾਈ, ਉਹ ਆ ਪੰਡਤ।
ਉਹ ਤਾਂ ਤੇਰੀ ਗੱਲ ਜਾਇਜ਼ ਹੈ।
ਜਾਇਜ਼ ਹੈ ਤੇ ਜ਼ਮੀਨ ਤੂੰ ਆਪਾਂ ਨਹੀਂ, ਉਹ ਬੰਦਾ ਫਿਰਦਾ ਉਹ ਵੀ ਉਦੋਂ ਦੀ।
ਹਾਂ ਨਾ, ਹਾਂ, ਉਹ 2 ਸਾਲ ਹੋ ਗਏ ਯਾਰ ਮੇਰੇ ਤੇਰੇ ਜਿਹੜੇ ਵਾਹਣ ਤੇ ਅੱਖ ਉਹਦੀ ਪੂਰੀ ਹੈ ਦੇਖ। ਤੇ ਉਹ ਤੂੰ ਦੇਖ ਵੀ ਕਿਵੇਂ ਕਰਨਾ ਵੀ ਹੁਣ ਤੂੰ 70 ਆਪਾਂ ਠੀਕ ਆ, ਤੈਨੂੰ ਦੇ ਦਾਂਗੇ ਫਿਰ, ਕੋਈ ਚੱਕਰ ਨਹੀਂ।
ਆਪਾਂ ਲਵਾਂਗੇ। ਹਾਂ ਹਾਂ ਹਾਂ, ਜਮਾ ਜਮਾ।
ਬਾਕੀ ਤੂੰ ਐਂ ਕਰੀ, ਮੈਂ ਹੁਣ ਉਹ ਲੈ ਕੇ ਆਉਣਾ ਕਿ ਸੀਰੀ ਦੀ ਚਾਹ ਲੈਣ ਜਾਣਾ, ਤੇ ਮੋਟਰ ਤੇ ਆ ਜੀ ਤੂੰ।
ਹਾਂ, ਅੱਛਾ, ਮੈਂ ਉੱਥੇ ਮੋਟਰ ਤੇ ਆ ਜਾਊਂ, ਉੱਥੇ ਕਰ ਲਾਂਗਾ।
ਹਾਂ, ਉਹ ਵੀ ਉੱਥੇ ਕਹਿੰਦਾ ਸੀ, ਕਹਿੰਦਾ ਮੈਂ ਮੋਟਰ ਤੇ ਆਉਂਗਾ, ਫਿਰ ਆਪਾਂ ਉੱਥੇ ਬਹਿ ਕੇ ਕਰ ਲਾਂਗੇ ਗੱਲਬਾਤ ਕਿਵੇਂ ਕੀ ਕਰਨਾ।
ਠੀਕ ਹੈ, ਠੀਕ ਠੀਕ।
ਹਾਂ, ਤੇ ਉਹ ਫਿਰਦਾ ਮੈਂ ਤੈਨੂੰ ਦੱਸਾਂ ਬਾਹਲੇ ਸਾਲਾਂ ਦਾ ਉਹ ਵੀ 2-3 ਸਾਲ ਹੋ ਗਏ ਉਹਨੂੰ ਵੀ।
ਨਹੀਂ, ਚੱਕਾਂਗੇ ਫੱਟੇ, ਆਪਾਂ ਲਵਾਂਗੇ ਆਪਾਂ।
ਹਾਂ, ਕੋਈ ਨਹੀਂ, ਫਿਰ ਤੂੰ ਐਂ ਕਰੀ, ਉੱਥੇ ਮੋਟਰ ਤੇ ਆਇਆ ਤੇ ਮੈਂ ਬਸ ਚਾਹ ਲੈ ਕੇ ਆਉਣਾ ਉਹਦੀ।
ਹਾਂ ਹਾਂ ਹਾਂ, ਬਸ ਚੰਗਾ, ਠੀਕ ਆ, ਮੈਂ ਮੋਟਰ ਤੇ ਆਉਣਾ ਬਸ ਆ।
ਠੀਕ ਹੈ, ਚਲੋ ਠੀਕ ਹੈ।
ਠੀਕ ਹੈ।
ਲੈ ਆ ਪੀ ਲਾ ਚਾਹ।
ਇਹ ਜਿੱਥੇ ਆ ਮੈਂ ਕੱਦੂ ਜਿਹਾ ਵੀ ਲਿਆ ਸੀ।
ਹਾਂ ਚੱਲ ਜਾਂਦਾ ਲੈ ਜੂ ਮੈਂ, ਉਹ ਭੱਜਣ ਆਉਂਦਾ ਸੀ, ਠੇਕੇ ਬਾਰੇ ਗੱਲ ਕਰਨੀ ਆ ਜ਼ਮੀਨ ਦੀ, ਧਰ ਲੈ ਇੱਥੇ।
ਅੱਛਾ, ਉਹ ਹੁਣ ਕਰ ਲਾਂ ਮੈਂ।
ਹਾਂ।
ਜਵਾਕ ਘਰੇ ਲੈ ਜਾ।
ਲੈ ਜੀ ਲੈ ਜੀ, ਕੋਈ ਨਹੀਂ, ਤੇਰੀ ਤਾਂ ਨੀਤ ਵਿੱਚ ਹੀ ਰਹਿੰਦੀ ਆ ਸਾਰੇ ਕਾਇਦੇ, ਲੈ ਜੀ।
ਐ ਫਿਰ ਜਵਾਕ ਸਾਡਾ ਵੀ ਐ।
ਉਹ ਕੋਈ ਨਹੀਂ, ਜਵਾਕ ਇਹ ਲੈ ਜੀ, ਬਣੀ ਬਣਾਈ ਸਬਜ਼ੀ ਲੈ ਜੀ, ਕੋਈ ਨਹੀਂ, ਚਾਹ ਚੂ ਪੀ ਲਾ।